ਗੁਰਾਇਆ ਪੁਲਿਸ ਨੇ ਹੈਰੋਇਨ ਅਤੇ ਲੁੱਟ-ਖੋਹ ਕਰਨ ਵਾਲੀ ਇੱਕ ਮਹਿਲਾ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਸਿਕੰਦਰ ਸਿੰਘ ਵਿਰਕ ਨੇ ਆਖਿਆ ਕਿ ਚੌਂਕੀ ਧੁਲੇਤਾ ਦੇ ਇੰਚਾਰਜ ਸੁਭਾਸ਼ ਕੁਮਾਰ ਨੇ ਪੁਲਿਸ ਪਾਰਟੀ ਸਮੇਤ ਨਾਕਾਬੰਦੀ ਦੌਰਾਨ ਨਿਰਮਲ ਕੌਰ ਪਤਨੀ ਭਿੰਦਾ ਵਾਸੀ ਪਿੰਡ ਧੁਲੇਤਾ ਨੂੰ ਸਾਢੇ ਛੇ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਮਹਿਲਾ ਖਿਲਾਫ ਪਹਿਲਾਂ ਵੀ ਅੱਠ ਦੇ ਕਰੀਬ ਮਾਮਲੇ ਦਰਜ ਨੇ। ਉਨ੍ਹਾਂ ਦੱਸਿਆ ਕਿ ਇਸੇ ਤਰ੍ਹਾਂ ਹੀ ਚੌਂਕੀ ਇੰਚਾਰਜ ਰੁੜਕਾ ਕਲਾਂ ਦੇ ਏਐਸਆਈ ਅਮਨਦੀਪ ਨੇ ਸਮੇਤ ਪੁਲਿਸ ਪਾਰਟੀ ਲੁੱਟ-ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਹਰਮੇਸ਼ ਲਾਲ ਅਤੇ ਰਵਿੰਦਰ ਸਿੰਘ ਉਰਫ ਬਿੱਲਾ, ਦੋਵੇਂ ਵਾਸੀ ਪਿੰਡ ਢੇਸੀਆਂ ਕਾਨਾ, ਥਾਣਾ ਗੁਰਾਇਆ ਵਜੋਂ ਹੋਈ ਹੈ, ਜਿਨ੍ਹਾਂ ਪਾਸੋਂ ਲੁੱਟੇ ਹੋਏ ਪੰਜ ਮੋਬਾਈਲ ਫੋਨ, ਇੱਕ ਮੋਟਰਸਾਈਕਲ ਅਤੇ ਇੱਕ ਦਾਤਰ ਵੀ ਬਰਾਮਦ ਕੀਤਾ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਸਰਵਣ ਸਿੰਘ ਬੱਲ ਅ, ਸਬ ਡਿਵੀਜ਼ਨ ਫਿਲੌਰ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਤਹਿਤ ਸਾਨੂੰ ਕੱਲ੍ਹ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਕਿ ਇੱਕ ਧੁਲੇਤੇ ਦੀ ਰਹਿਣ ਵਾਲੀ ਨਿਰਮਲ ਕੌਰ ਏਰੀਸ ਨਿੰਮੋ, ਜੋ ਨਾਕਾਬੰਦੀ ਦੌਰਾਨ ਜਿਹੜੀ ਆ ਉਹ ਸਾਨੂੰ ਉੱਥੇ ਗ੍ਰਿਫਤਾਰ ਹੋਈ ਆ, ਜਿਹਦੇ ਕੋਲੋਂ ਤਕਰੀਬਨ ਸਾਢੇ ਕੁ ਛੇ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਖਿਲਾਫ ਪਹਿਲਾਂ ਤੋਂ ਲੈ ਕੇ ਹੁਣ ਤੱਕ ਕਰੀਬ ਅੱਠ ਮੁਕੱਦਮੇ ਦਰਜ ਨੇ। ਇਹ ਕਾਫੀ ਸਮਗਲਿੰਗ ਦਾ ਧੰਦਾ ਕਰਦੀ ਸੀ ਔਰ ਇਹ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਇਹ ਲੁਕੀ ਫਿਰਦੀ ਸੀਗੀ ਤੇ ਕੱਲ੍ਹ ਜਿਹੜੀ ਸਾਨੂੰ ਇਹ ਨਾਕੇ ਤੇ ਮਿਲੀ ਆ ਤੇ ਕੱਲ੍ਹ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਦੀ ਬਰਾਮਦਗੀ ਇਹਦੇ ਕੋਲ ਕੀਤੀ ਗਈ ਆ।
ਲੁੱਟਾਂ ਖੋਹਾਂ ਵਾਲੇ ਵੀ ਫੜੇ ਹੋਏ?
ਇੱਕ ਗੈਂਗ ਅਸੀਂ ਲੁੱਟਾਂ ਖੋਹਾਂ ਵਾਲਾ ਫੜਿਆ ਜੀ, ਉਹਦੇ ਵਿੱਚ ਇੱਕ ਹੈਗਾ ਹਰਮੇਸ਼ ਲਾਲ, ਦੂਜਾ ਹੈਗਾ ਰਵਿੰਦਰ ਕੁਮਾਰ। ਇਹ ਕਾਹਨਾ ਢੇਸੀਆਂ ਦੇ ਰਹਿਣ ਵਾਲੇ ਆ। ਇਹਨਾਂ ਨੇ ਜਿੰਨੀਆਂ ਵੀ ਆਪਣੇ ਬਾਬਿਆਂ ਦੀ ਜਗ੍ਹਾ ਨੇ, ਜਿੱਦਾਂ ਪਿੰਡਾਂ 'ਚ ਬਣਾਈਆਂ ਹੋਈਆਂ ਨੇ, ਜਿੱਦਾਂ ਮੁਸਲਮਾਨ ਫਕੀਰ ਨੇ, ਤੇ ਉਹਨਾਂ ਦੇ ਜਗ੍ਹਾ ਤੇ ਜਿੱਦਾਂ ਜਿੰਨਾ ਚੜ੍ਹਾਵਾ ਚੜ੍ਹਦਾ ਉਹਨਾਂ ਦੀ ਗੋਲਕ ਤੋੜ ਲੈਂਦੇ ਨੇ। ਔਰ ਇਸ ਤੋਂ ਇਲਾਵਾ ਇਹ ਦਾਤਰ ਦੀ ਨੋਕ ਤੇ ਜਿਹੜੇ ਰਾਹਗੀਰ ਲੰਘਦੇ ਨੇ, ਜਿੱਦਾਂ ਜਿੱਦਾਂ ਛੋਟੀਆਂ ਸੜਕਾਂ ਪਿੰਡਾਂ ਨੂੰ ਜਾਂਦੀਆਂ ਨੇ, ਉੱਥੇ ਰੋਕ ਕੇ ਉਹਨਾਂ ਤੋਂ ਮੋਬਾਇਲ ਫੋਨ ਖੋਹ ਲੈਂਦੇ ਨੇ ਤੇ ਉਹਨਾਂ ਦੇ ਸੱਟ ਵੀ ਮਾਰ ਜਾਂਦੇ ਨੇ। ਔਰ ਕੱਲ੍ਹ ਇਹਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਦੋਵਾਂ ਨੂੰ ਗ੍ਰਿਫਤਾਰ ਕੀਤਾ ਆ। ਇਹਨਾਂ ਪਾਸੋਂ ਸਾਨੂੰ ਪੰਜ ਮੋਬਾਇਲ ਫੋਨ, ਇੱਕ ਦਾਤਰ, ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਇਹ ਬਰਾਮਦ ਹੋਇਆ। ਔਰ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬਨ ਸੱਤ ਅੱਠ ਵਾਰਦਾਤਾਂ ਮੰਨੀਆਂ ਨੇ ਜਿਹੜੀਆਂ ਹੁਣ ਤੱਕ ਇਹਨੇ ਕੀਤੀਆਂ ਨੇ। ਅੱਗੋਂ ਜਿਹੜੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅੱਗੋਂ ਰਿਮਾਂਡ ਲੈ ਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।